ਵਾਹਿਗੁਰੂ ਜੀ। ਸ੍ਰੀ ਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੀ ਉਚਾਰੀ ਹੋਈ ਬਾਣੀ ਸ੍ਰੀ pauntasahib ਜੀ ਦੀ ਧਰਤੀ ਤੇ, ਜਿੱਥੇ ਮਹਾਰਾਜ ਜੀ ਨੇ ਸ੍ਰੀ dashmgranthsahub ਮਹਾਰਾਜ ਦੀ ਰਚਨਾ ਕੀਤੀ, ਉਸ ਬਾਣੀ ਦਾ ਸਹਿਜ ਪਾਠ ਅਰਥਾਂ ਸਮੇਤ ਆਪਾਂ ਆਰੰਭ ਕੀਤਾ ਹੋਇਆ ਹੈ। ਹੁਣ ਬਾਣੀ ਜਿਹੜੀ ਚੱਲ ਰਹੀ ਹੈ ਬਚਿੱਤਰ ਨਾਟਕ ਦੀ ਕਥਾ, ਜਿਸ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਵੀ ਅਸੀਂ ਕਿਸ ਤਰ੍ਹਾਂ ਉੱਚੇ ਧਾਮ ਤੇ ਭਾਰੀ ਜਪ ਤਪ ਕੀਤਾ। ਫੇਰ ਮਹਾਰਾਜ ਜੀ ਅੱਗੇ ਜਾ ਕੇ ਵਰਣਨ ਕਰਦੇ ਨੇ, ਪਹਿਲੀ ਜੰਗ ਸ੍ਰੀ pauntasahib ਦੀ ਹੋਈ ਹੈ। ਉਹ pauntasahib ਦੀ ਧਰਤੀ ਜਿੱਥੇ ਮਹਾਰਾਜ ਜੀ ਨੇ ਆਪਣੇ ਚਰਨ ਟਿਕਾਏ ਤੇ ਉਹ ਨਗਰ ਦਾ ਨਾਮ ਹੀ pauntasahib ਪੈ ਗਿਆ। ਤੇ ਜਿਸ ਧਰਤੀ ਤੇ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਸਾਹਿਬ ਜੀ ਦਾ ਆਗਮਨ ਹੋਇਆ। ਹੁਣ ਜਿਹੜੇ ਕੁਝ ਲੋਕ ਨੇ ਸ਼ੰਕਾ ਖੜਾ ਕਰਦੇ ਨੇ ਵੀ ਦਸਮ ਦੀ ਬਾਣੀ ਜੇ ਮਹਾਰਾਜ ਦੀ ਹੈ, ਫਿਰ ਉਹਦੇ ਵਿੱਚ ਸਾਕਾ ਚਮਕੌਰ ਦਾ ਕਿਉਂ ਨਹੀਂ ਵਰਣਨ ਕੀਤਾ? ਨਹੀਂ ਭਾਈ, ਇਹ ਬਾਣੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਸੰਚਾਰ ਕਰਨ ਤੋਂ ਪਹਿਲਾਂ ਲਿਖੀ ਹੈ। ਤੇ ਦੂਜੀ ਗੱਲ, ਜਦੋਂ ਮਹਾਰਾਜ ਜੀ ਫਿਰ ਅਖੀਰ ਤੇ ਜ਼ਫਰਨਾਮਾ ਲਿਖਦੇ ਆ, ਜ਼ਫਰਨਾਮੇ ਵਿੱਚ ਥੋੜ੍ਹਾ ਥੋੜ੍ਹਾ ਮਹਾਰਾਜ ਜੀ ਨੇ ਵਰਣਨ ਕੀਤਾ ਹੈ ਜਦੋਂ ਔਰੰਗਜ਼ੇਬ ਨੂੰ ਇਹ ਜ਼ਫਰਨਾਮਾ ਲਿਖਿਆ ਸੀ। ਉਹ ਵੀ ਜਾ ਕੇ ਅੱਗੇ ਜਾ ਕੇ ਲਾਸਟ ਤੇ ਬਾਣੀ ਆਵੇਗੀ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਨਾਲ ਆਪਾਂ ਜੁੜਨਾ ਕਰੀਏ ਜੀ। ਅਧਿਆਏ ਅੱਠਵਾਂ, ਰਾਜ ਸਾਜ ਦੀ ਕਥਾ ਚੌਪਈ। ਰਾਜ ਸਾਜ ਹਮ ਪਰ ਜਬ ਆਇਓ, ਜਥਾ ਸਕਤ ਤਬ ਧਰਮ ਚਲਾਇਓ। ਭਾਂਤ ਭਾਂਤ ਬਨ ਖੇਲ ਸਕਾਰਾ, ਮਾਰੇ ਰੀਸ ਰੋਜ ਝੰਖਾਰਾ।
ਹੁਣ ਅਸੀਂ ਆਪਣੇ ਰਾਜ ਸਾਜ ਵਿੱਚ ਆਉਣ ਦੀ ਅਗਲੀ ਕਥਾ ਵਰਣਨ ਕਰਦੇ ਹਾਂ। ਪਿਤਾ ਜੀ ਦੇ ਸ਼ਹੀਦੀ ਪਾ ਜਾਣ ਤੋਂ ਬਾਅਦ ਜਦੋਂ ਗੁਰਗੱਦੀ ਦੀ ਸੌਂਪਣਾ ਸਾਨੂੰ ਹੋਈ ਤਾਂ ਅਸਾਂ ਆਪਣੀ ਸ਼ਕਤੀ ਮੁਤਾਬਕ ਧਰਮ ਦਾ ਪ੍ਰਚਾਰ ਕੀਤਾ। ਵਣ ਵਿੱਚ ਸ਼ਿਕਾਰ ਖੇਡ ਕੇ ਕਈ ਰਿੱਛ ਰੋਜ਼ ਤੇ ਬਾਰਾਂ ਸਿੰਘੇ ਆਦਿ ਮਾਰੇ, ਉਹਨਾਂ ਦੀ ਕਲਿਆਣ ਕੀਤੀ। ਦੇਸ ਚਾਲ ਹਮ ਤੇ ਪੁਨ ਭਈ, ਸ਼ਹਿਰ ਪਾਂਵਟਾ ਕੀ ਸੁਧ ਲਈ। ਕਾਲਿੰਦਰੀ ਤਟ ਕਰੇ ਬਿਲਾਸਾ, ਅਨੇਕ ਭਾਂਤ ਕੇ ਪੇਖ ਤਮਾਸਾ। ਫਿਰ ਦੇਸ਼ ਦੇ ਹਾਲਾਤ ਐਸੇ ਹੋ ਗਏ ਕਿ ਸਾਨੂੰ ਸ੍ਰੀ ਅਨੰਦਪੁਰ ਸਾਹਿਬ ਛੱਡ ਕੇ ਨਾਹਨ ਰਿਆਸਤ ਵਿੱਚ ਪੌਂਟੇ ਜਾਣਾ ਪਿਆ। ਸੋ ਐਤਕੀਂ ਮੌਕਾ ਮਿਲਿਆ, ਕਿਉਂਕਿ ਆਪਾਂ ਦਸਮ ਦੀ ਬਾਣੀ ਪੜ੍ਹਦੇ ਹਾਂ, ਉਹ pauntasahib ਜਿੱਥੇ ਮਹਾਰਾਜ ਜੀ ਨੇ ਰਚਨਾ ਕੀਤੀ, ਐਤਕੀ ਉੱਥੇ ਦਰਸ਼ਨ ਕੀਤੇ ਹਨ ਉਹ ਧਰਤੀ ਤੇ। ਉੱਥੇ ਨਾਹਨ ਦਾ ਰਾਜਾ ਵੀ ਹੋਇਆ ਜਿੱਥੇ ਮਹਾਰਾਜ ਨੇ ਚਰਨ ਟਿਕਾਏ, ਬੜਾ ਉੱਚੀ ਪਹਾੜੀ ਤੇ ਉਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਉੱਥੇ ਜਮਨਾ ਦੇ ਕਿਨਾਰੇ ਅਸੀਂ ਕਈ ਤਰ੍ਹਾਂ ਦੇ ਕੌਤਕ ਕੀਤੇ ਅਤੇ ਅਨੇਕ ਤਰ੍ਹਾਂ ਦੇ ਤਮਾਸ਼ੇ ਵੇਖੇ। ਤਹਿ ਕੇ ਸਿੰਘ ਕਨੇ ਚੁਨ ਮਾਰੇ, ਰੋਜ ਰੀਸ ਬਹੁ ਭਾਂਤ ਵਿਦਾਰੇ। ਫਤਿਹ ਸਾ ਕੋਪਾ ਤਬ ਰਾਜਾ, ਲੋ ਪਰਾ ਹਮ ਸੋ ਬਿਨ ਕਾਜਾ। ਉਸ ਜੰਗਲ ਵਿੱਚ ਅਸੀਂ ਚੁਣ ਚੁਣ ਕੇ ਬਹੁਤ ਸ਼ੇਰ ਮਾਰੇ, ਕਈ ਤਰ੍ਹਾਂ ਦੇ ਰਿੱਛ ਤੇ ਰੋਜ਼ ਵੀ ਮਾਰੇ। ਅਚਾਨਕ ਰਾਜਾ ਫਤਿਹ ਸ਼ਾਹ ਰਾਜਾ ਬਿਨਾਂ ਕਿਸੇ ਕਾਰਨ ਤੋਂ ਫੌਜ ਲੈ ਕੇ ਸਾਡੇ ਉੱਤੇ ਚੜ੍ਹਾਈ ਕਰਕੇ ਆ ਗਿਆ। ਭੁਜੰਗ ਪ੍ਰਿਆਸੰਦ ਤਹਾ ਸਾਹ ਸ੍ਰੀ ਸਾਸੰਗ ਰਾਮ ਕੋਪੇ, ਪਾਂਚੋ ਵੀਰ ਬਾਂਕੇ ਪਿਰਥੀ ਪਾਏ ਰੋਪੇ। ਹਟੀ ਜੀਤ ਮਲੰ ਸੋ ਗਾਜੀ ਗੁਲਾਬੰ, ਰਣਿੰਗ ਦੇਖੀਐ ਰੰਗ ਰੂਪੰ ਸਾਹਿਬੰ। ਇਸ ਜੰਗ ਵਿੱਚ ਸ੍ਰੀ ਸੰਗੋ ਸਾਹਿਬ ਬੜੇ ਕ੍ਰੋਧਵਾਨ ਹੋ ਕੇ ਲੜੇ। ਸਾਡੀ ਭੂਆ ਦੇ ਪੰਜ ਸੂਰਵੀਰ ਪੁੱਤਰਾਂ ਨੇ ਧਰਤੀ ਤੇ ਪੈਰ ਗੱਡ ਦਿੱਤੇ। ਹਠੀ ਜੀਤ ਮੱਲ ਤੇ ਗੁਲਾਬ ਚੰਦ ਜੰਗ ਦਾ ਮੈਦਾਨ ਵੇਖ ਕੇ ਵੀਰ ਰਸ ਵਿੱਚ ਮਸਤ ਹੋ ਗਏ ਤੇ ਉਹਨਾਂ ਦੇ ਚਿਹਰਿਆਂ ਤੇ ਲਾਲੀਆਂ ਭਖਣ ਲੱਗ ਪਈਆਂ। ਹੁਣ ਮਹਾਰਾਜ ਕਹਿੰਦੇ ਵੀ ਜਿਹੜੀ ਇਹ ਜੰਗ ਲੜੀ ਹੈ, ਜੰਗ ਦੇ ਵਿੱਚ ਸਾਡੀ ਭੂਆ ਦੇ ਪੰਜ ਪੁੱਤਰ ਵੀ ਲੜੇ ਹਨ। ਬੜਾ ਉਹਨਾਂ ਨੇ ਧੜਥੱਲੀ ਮਚਾਈ ਜੰਗ ਦੇ ਮੈਦਾਨ ਅੰਦਰ। ਹਟਿਓ ਮਾਹਰੀ ਚੰਦ ਜੰਗ ਗਰਾਮੰ, ਜਿਨੇ ਕੀਤੀ ਜੰਗ ਜੀਤੀ ਜੰਗ ਫੌਜ ਧਾਮੰ। ਕੁਪੇ ਲਾਲ ਚੰਦੰ ਕੀਏ ਲਾਲ ਰੂਪੰ, ਜਿਨੇ ਗੱਜੀ ਜੰਗ ਗਰਬ ਸਿੰਘ ਅਨੂਪੰ। ਮਾਹਰੀ ਚੰਦ ਬੜਾ ਹਠੀਲਾ ਜਵਾਨ ਸੀ। ਗੰਗਾ ਰਾਮ ਜਿਸ ਨੇ ਬਹੁਤ ਫੌਜਾਂ ਨੂੰ ਜਿੱਤ ਕੇ ਸਭ ਸੂਰਮਿਆਂ ਦੇ ਮਾਸ ਟੋਟੇ ਟੋਟੇ ਕਰ ਦਿੱਤੇ, ਬੜਾ ਭਿਆਨਕ ਲਾਲ ਸਰੂਪ ਬਣਾ ਕੇ ਲਾਲ ਜੀ ਵੀ ਮੈਦਾਨ ਵਿੱਚ ਨਿਕਲ ਆਇਆ, ਜਿਸ ਦੀ ਗਰਜ ਨੇ ਸ਼ੇਰਾਂ ਦਾ ਹੰਕਾਰ ਤੋੜ ਦਿੱਤਾ।
ਕੁਪਿਓ ਮਾਹਰੂ ਕਾਰੂ ਰੂਪ ਧਾਰੇ, ਜਿਨੇ ਖਾਨ ਖਵਾਨੀਆਂ ਖੇਤ ਮਾਰੇ। ਕੁਪਿਓ ਦੇਵ ਤੇਸੰ ਦਇਆ ਰਾਮ ਜੁਧੰ, ਕੀਓ ਦਰੋਣ ਕੀ ਜਿਉ ਮਹਾ ਜੁਧ ਸੁਧੰ। ਲਾਲ ਚੰਦ ਭਿਆਨਕ ਰੂਪ ਧਾਰ ਕੇ ਬੜੇ ਕ੍ਰੋਧ ਨਾਲ ਨਿਕਲਿਆ, ਜਿਸ ਨੇ ਬੜੇ ਬੜੇ ਖੂਨੀ ਖਾਨਾਂ ਨੂੰ ਜੰਗ ਵਿੱਚ ਮਾਰਿਆ। ਪ੍ਰੋਹਤ ਦਇਆ ਰਾਮ ਬੜੇ ਕ੍ਰੋਧ ਵਿੱਚ ਆਇਆ, ਉਸਨੇ ਦਰੋਣਾਚਾਰੀਏ ਵਾਂਗੂ ਬੜਾ ਮਹਾਨ ਯੁੱਧ ਕੀਤਾ, ਕਿਉਂਕਿ ਉਸ ਟਾਈਮ ਅਜੇ ਸਿੰਘ ਨਾਮ ਨਹੀਂ ਸੀ ਮਹਾਰਾਜ ਨੇ ਲਾਇਆ। ਕਿਰਪਾਲ ਕੋਪੀ ਜੰਗ ਕੁੱਤ ਕੋ ਸੰਭਾਰੀ, ਹਟੀ ਖਾਨ ਹਿਆਤ ਕੇ ਸੀਸ ਝਾਰੀ। ਉਠੀ ਸੈਸ ਇਸੰ ਕਢਾ ਮੇਜ ਜੋਰੰ, ਮਨੋ ਮਾਖਨ ਮਟਕੀ ਕੰਨ ਫੋਰੰ। ਕਿਰਪਾਲ ਚੰਦ ਉਦਾਸੀ ਸਾਧੂ ਬੜੇ ਰੋਹ ਨਾਲ ਆਪਣਾ ਕੁਤਕਾ ਭਾਵ ਸੋਟਾ ਫੜ ਕੇ ਜੰਗ ਵਿੱਚ ਆਇਆ ਤੇ ਉਸਨੇ ਆਪਣਾ ਸੋਟਾ ਹਿਆਤ ਖਾਂ ਦੇ ਸਿਰ ਵਿੱਚ ਐਸਾ ਮਾਰਿਆ ਕਿ ਉਹਦੇ ਸਿਰ ਦਾ ਖੋਪਰ ਖੁੱਲ ਗਿਆ ਤੇ ਉਸ ਵਿੱਚੋਂ ਮਿੱਝ ਦੀਆਂ ਸਿੱਟਾਂ ਇਉਂ ਉੱਡੀਆਂ। ਤਹਾਂ ਆਨੰਦ ਚੰਦੰ ਕੀਓ ਕੋਪ ਭਾਰੋ, ਲਗਾਈ ਬਰਸੀ ਕਿਰਪਾਨ ਸੁਭਾਰੋ। ਟੁੱਟੀ ਤੇਗ ਤਿਰਖੀ ਕੱਢੇ ਜਮ ਦੰਡੰ, ਹਟੀ ਰਾਖੀ ਜੰਗ ਲੱਜ ਬਸੰਗ ਸਨਢੰ। ਜੰਗ ਅੰਦਰ ਦੀਵਾਨ ਨੰਦ ਚੰਦ ਨੇ ਬੜੇ ਕ੍ਰੋਧ ਨਾਲ ਆਪਣੀ ਬਰਛੀ ਨਿਜਾਬਤ ਖਾਂ ਨੂੰ ਮਾਰੀ ਤੇ ਫਿਰ ਆਪਣੇ ਹੱਥ ਵਿੱਚ ਤਲਵਾਰ ਫੜ ਲਈ। ਜੰਗ ਕਰਦਿਆਂ ਉਹਦੀ ਤੇਜ਼ ਤਲਵਾਰ ਟੁੱਟ ਗਈ, ਫਿਰ ਉਸਨੇ ਕਟਾਰ ਕੱਢ ਲਈ। ਹਠੀ ਸੂਰਵੀਰ ਯੋਧਿਆਂ ਨੇ ਸੋਢੀ ਵੰਸ਼ ਦੀ ਲੱਜਿਆ ਰੱਖ ਲਈ। ਤਹਾਂ ਮਾਤ ਲੈ ਜੰਗ ਕਿਰਪਾਲੰ ਕ੍ਰੁਦੰ, ਸਕਿਓ ਸੋਭ ਸਤਰੀ ਕਰਿਓ ਜੁਧ ਸੁਧੰ। ਸਹੇ ਦੇਵ ਆਪੰ ਮਹਾਵੀਰ ਬਾਣੰ, ਕਰੋ ਖਾਨ ਬਨੀਨ ਖਾਲੀ ਪਲਾਣੰ। ਸਾਡੇ ਮਾਮੇ ਕਿਰਪਾਲ ਚੰਦ ਨੂੰ ਬੜਾ ਰੋਹ ਚੜਿਆ। ਹੁਣ ਇੱਕ ਕਿਰਪਾਲ ਚੰਦ ਉਦਾਸੀ ਸਾਧੂ ਵੀ ਹੋਇਆ। ਹੁਣ ਇੱਥੇ ਆਪਣੇ ਮਾਮਾ ਜੀ ਦਾ ਵੀ ਜ਼ਿਕਰ ਕਰਦੇ ਨੇ। ਉਸ ਕ੍ਰੋਧ ਵਿੱਚ ਭਰੇ ਸੂਰਮੇ ਨੇ ਬੜਾ ਭਿਆਨਕ ਯੁੱਧ ਕੀਤਾ। ਉਹ ਸੂਰਮੇ ਨੇ ਆਪਣੇ ਸਰੀਰ ਤੇ ਬੜੇ ਬੜੇ ਤੀਰ ਸਹਾਰੇ ਤੇ ਬੰਨ੍ਹ ਤੇ ਪਠਾਣਾਂ ਦੇ ਘੋੜਿਆਂ ਨੂੰ ਖਾਲੀ ਕਰ ਦਿੱਤਾ, ਭਾਵ ਅਨੇਕਾਂ ਪਠਾਣਾਂ ਨੂੰ ਮੌਤ ਦੇ ਘਾਟ ਉਤਾਰਿਆ। ਹਟਿਓ ਸਾਹਿਬੰ ਚੰਦ ਕੇਤਰੰ ਖੱਤਰੀ ਜਾਣੰ, ਹਨੇ ਖਾਨ ਖੂਨੀ ਖੁਰਾਸਾਨ ਭਾਨੰ। ਤਹਾਂ ਵੀਰ ਬੰਕੇ ਭਰੀ ਭਾਂਤ ਮਾਰੇ, ਬਚੇ ਪ੍ਰਾਣ ਲੈ ਕੇ ਸਫਾਈ ਸੁਧਾਰੇ। ਬੜੇ ਹਠ ਵਾਲੇ ਸਾਹਿਬ ਚੰਦ ਸੂਰਮੇ ਨੇ ਜੰਗ ਵਿੱਚ ਖੁਰਾਸਾਨ ਦੇ ਕਈ ਖੂਨੀ ਪਠਾਣਾਂ ਨੂੰ ਪਾਰ ਬੁਲਾਇਆ। ਇਸ ਨੇ ਵੱਡੇ ਵੱਡੇ ਸੂਰਮੇ ਮਾਰ ਦਿੱਤੇ। ਇਸ ਦੀ ਮਾਰ ਤੋਂ ਜਿਹੜੇ ਬਚ ਗਏ ਉਹ ਆਪਣੀਆਂ ਜਾਨਾਂ ਬਚਾ ਕੇ ਮੈਦਾਨ ਵਿੱਚੋਂ ਭੱਜ ਗਏ।
ਤਹਾਂ ਸਾਧ ਸੰਗਰਾਮ ਕੀਨੇ ਅਖਾਰੇ, ਘਨੇ ਖੇਤ ਮੋ ਖਾਨ ਖੂਨੀ ਲਤਾਰੇ। ਨਿਰਪੰਗ ਪਾਲਜੰ ਖਰੋ ਖੇਤ ਗਾਜੇ, ਮਿਰਗਾ ਝੁੰਡ ਮੱਧੇ ਜੰਗ ਮਨੋ ਸਿੰਘ ਰਾਜੇ। ਇਸ ਜੰਗ ਵਿੱਚ ਸੰਗੋ ਸਾਹ ਨੇ ਬੜੇ ਬੜੇ ਯੋਧਿਆਂ ਦੇ ਦਲਾਂ ਨੂੰ ਆਪਣੇ ਪੈਰਾਂ ਹੇਠ ਲਤਾੜ ਦਿੱਤਾ। ਦੂਜੇ ਪਾਸਿਓਂ ਰਾਜਾ ਗੋਪਾਲ ਚੰਦ ਗਲੇਰੀਆ ਮੈਦਾਨ ਵਿੱਚ ਆ ਕੇ ਇਉਂ ਗੱਜਣ ਲੱਗਾ ਜਿਵੇਂ ਹਿਰਨਾਂ ਦੇ ਝੁੰਡ ਵਿੱਚ ਸ਼ੇਰ ਗੱਜਦਾ ਹੈ। ਤਹਾਂ ਏਕ ਵੀਰੰਗ ਹਰੀ ਚੰਦ ਕੋਪਿਓ, ਭਲੀ ਭਾਂਤ ਸੋ ਖੇਤ ਮੋਹ ਪਾਵ ਰੋਪਿਓ। ਮਹਾ ਕ੍ਰੋਧ ਕੈ ਤੀਰ ਤੀਖੇ ਪਰਹਾਰੇ, ਲਗੇ ਜੋਨ ਕੇ ਤਾਹੇ ਪਾਰੇ ਪਧਾਰੇ। ਉਸ ਜੰਗ ਵਿੱਚ ਰਾਜਾ ਹਰੀ ਚੰਦ ਹੰਡੂਰੀਆ ਵੀ ਆ ਗੱਜਿਆ। ਉਸ ਨੇ ਜੰਗ ਵਿੱਚ ਆਪਣੇ ਪੈਰ ਜਮਾ ਲਏ। ਉਸਨੇ ਬੜੇ ਕ੍ਰੋਧ ਨਾਲ ਬੜੇ ਤਿੱਖੇ ਤੀਰ ਛੱਡੇ। ਉਹ ਤੀਰ ਜਿਸ ਨੂੰ ਲੱਗਦੇ ਸਨ, ਉਹਦੇ ਸਰੀਰ ਤੋਂ ਪਾਰ ਨਿਕਲ ਜਾਂਦੇ ਸਨ। ਰਸਾਵਲ ਸੰਦ ਹਰੀ ਚੰਦ ਕ੍ਰੋਧੇ ਜੰਗ, ਹਠ ਹਨੇ ਸੂਰ ਸੁਧੰ ਭਲੇ ਬਾਣ ਬਾਹੇ, ਵੱਡੇ ਸੈਨ ਗਾਹੇ। ਰਾਜਾ ਹਰੀ ਚੰਦ ਨੇ ਬੜੇ ਰੋਹ ਨਾਲ ਜੰਗ ਕੀਤਾ ਤੇ ਬੜੇ ਬੜੇ ਯੋਧਿਆਂ ਨੂੰ ਮਾਰਿਆ। ਉਸਨੇ ਬੜੀ ਯੋਗਤਾ ਨਾਲ ਤੀਰ ਚਲਾਏ ਤੇ ਸਾਡੇ ਬਹੁਤ ਸੈਨਿਕ ਮਾਰ ਦਿੱਤੇ। ਹੁਣ ਇੱਥੇ ਦੇਖ ਲਓ ਵੀ ਮਹਾਰਾਜ ਕਰਨੀ ਦੇ ਪੂਰੇ ਸਤਿਗੁਰੂ ਆਪ ਮਹਾਰਾਜ ਆਪਣੇ ਲਈ ਰੱਬ ਸਤਿਗੁਰ ਸੱਚੇ ਪਾਤਸ਼ਾਹ ਇਹ ਜੰਗ ਦਾ ਮੈਦਾਨ ਦੇਖਦੇ ਰਹੇ। ਤੇਰਾਂ ਦਿਨ ਇਹ ਜੰਗ ਚੱਲੀ ਹੈ। ਤੇਰ੍ਹਵੇਂ ਦਿਨ ਜਾ ਕੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਫਿਰ ਇਹਨਾਂ ਦਾ ਆਪ ਨਾਸ਼ ਕੀਤਾ ਤੇ ਜੰਗ ਨੂੰ ਫਤਿਹ ਕੀਤਾ ਸੀ। ਰਸਿੰਗ ਰੁਦਰ ਰਾਚੇ ਮਹਾ ਲੋ ਮਾਚੇ, ਹਨੇ ਸ਼ਸਤਰ ਧਾਰੀ ਲੇਟੇ ਭੂਪ ਭਾਰੀ। ਰਾਜਾ ਹਰੀ ਚੰਦ ਰੌਂਦਰ ਰਸ ਵਿੱਚ ਰਚਿਆ ਹੋਇਆ ਸੀ। ਉਹ ਲੋਹੇ ਵਾਂਗੂ ਲਾਲ ਹੋ ਕੇ ਬੜਾ ਚਮਕਿਆ। ਉਸਨੇ ਬੜੇ ਸ਼ਸਤਰਧਾਰੀਆਂ ਨੂੰ ਮਾਰ ਦਿੱਤਾ। ਵੱਡੇ ਵੱਡੇ ਰਾਜੇ ਮੈਦਾਨੇ ਜੰਗ ਵਿੱਚ ਮਰ ਕੇ ਲੇਟ ਗਏ। ਤਵੇ ਜੀਤ ਮੱਲੰ ਹਰੀ ਚੰਦ ਭਲੰ, ਹਿਰਦੇ ਐਚ ਮਾਰਿਓ ਸੋ ਖੇਤੰ ਉਤਾਰਿਓ। ਜੀਤ ਮੱਲ ਨੇ ਰਾਜੇ ਹਰੀ ਚੰਦ ਨੂੰ ਬੜੇ ਜ਼ੋਰ ਨਾਲ ਨੇਜਾ ਮਾਰਿਆ। ਉਹਦੀ ਛਾਤੀ ਵਿੱਚ ਨੇਜਾ ਵੱਜਿਆ ਤੇ ਉਹ ਜੰਗ ਭੂਮੀ ਵਿੱਚ ਡਿੱਗ ਪਿਆ। ਲੱਗੇ ਵੀਰ ਬਾਣੰ ਰਚਿਓ ਤੇਜ ਮਾਣੰ, ਸਮੁਰ ਬਾਜ ਡਾਰੇ ਸਵਰੰਗ ਸੁਧਾਰੇ। ਜਿਸ ਸੂਰਮੇ ਨੂੰ ਤੀਰ ਵੱਜਦਾ ਸੀ, ਉਹ ਬੜੇ ਕ੍ਰੋਧ ਨਾਲ ਅੱਗ ਵਾਂਗੂ ਲਾਲ ਹੋ ਜਾਂਦਾ ਸੀ। ਉਹ ਘੋੜੇ ਨੂੰ ਖਾਲੀ ਛੱਡ ਕੇ ਆਪ ਸਵਰਗ ਨੂੰ ਚਲਾ ਜਾਂਦਾ ਸੀ। ਭੁਜੰਗ ਪ੍ਰਿਆ ਸੰਦ ਖੋਲੇ ਖਾਨ ਖੂਨੀ ਖੁਰਾਸਾਨ ਖਗੰ, ਪਰੀ ਸ਼ਸਤਰ ਧਾਰੰਗ ਉੱਠੀ ਝਾਲ ਅਗੰ। ਭਾਈ ਤੀਰ ਭੀਰੰ ਕਮਾਨ ਕੜਕੇ, ਗਿਰੇ ਬਾਜ ਤਾਜੀ ਲੱਗੇ ਧੀਰ ਤੱਕੇ। ਖੁਰਾਸਾਨ ਦੇ ਖੂਨੀ ਪਠਾਣਾਂ ਦੇ ਹੱਥਾਂ ਵਿੱਚ ਖੁੱਲੇ ਖੰਡੇ ਫੜੇ ਹੋਏ ਸਨ।
ਸ਼ਸਤਰਾਂ ਦੀਆਂ ਧਾਰਾਂ ਚਮਕਦੀਆਂ ਸਨ ਤੇ ਉਹਨਾਂ ਵਿੱਚੋਂ ਅੱਗ ਦੇ ਚੰਗਿਆੜੇ ਨਿਕਲਦੇ ਸਨ, ਕਮਾਨਾਂ ਕੜਕਦੀਆਂ ਸਨ ਤੇ ਤੀਰਾਂ ਦੀ ਭੀੜ ਬਣੀ ਹੋਈ ਸੀ। ਧੀਰਜ ਵਾਲੇ ਸੂਰਮਿਆਂ ਦੇ ਧੱਕੇ ਲੱਗ ਰਹੇ ਸਨ ਤੇ ਘੋੜੇ ਮਰ ਮਰ ਕੇ ਡਿੱਗ ਰਹੇ ਸਨ। ਬਜੀ ਭੇਰ ਪੁਕਾਰ ਧੁੱਕੇ ਨਗਾਰੇ, ਦੂੰ ਔਰ ਤੇ ਵੀਰ ਬਾਂਕੇ ਬਕਾਰੇ। ਕਰੇ ਬਾਹੋ ਅਘਾਤ ਸ਼ਸਤਰੰ ਪਰਹਾਰੰ, ਡੱਕੀ ਡਾਕਣੀ ਚਾਂਬੜੀ ਚੀਤਕਾਰੰ। ਭੇਰੀਆਂ ਭੂੰ ਭੂੰ ਕਰਕੇ ਭੱਜ ਰਹੀਆਂ ਸਨ ਤੇ ਨਗਾਰੇ ਵੀ ਵੱਜ ਰਹੇ ਸਨ। ਦੋਹਾਂ ਪਾਸਿਆਂ ਦੇ ਸੂਰਮੇ ਇੱਕ ਦੂਜੇ ਨੂੰ ਲਲਕਾਰ ਰਹੇ ਸਨ। ਸੂਰਮੇ ਬਾਹਾਂ ਦੇ ਬਲ ਨਾਲ ਸ਼ਸਤਰਾਂ ਦੇ ਵਾਰ ਕਰ ਰਹੇ ਸਨ। ਡਾਕਣੀਆਂ ਤੇ ਡੈਣਾਂ ਚੀਕਾਂ ਮਾਰ ਰਹੀਆਂ ਸਨ। ਦੋਹਰਾ। ਕਹਾਂ ਲੱਗੇ ਵਰਣਨ ਕਰਿਓ, ਮਚਿਓ ਜੁੱਧ ਅਪਾਰ। ਜੇ ਲੁੱਝੇ ਜੁਝੇ ਸਭੇ ਭੱਜੇ ਸੂਰ ਹਜ਼ਾਰ। ਇੰਨਾ ਭਿਆਨਕ ਜੰਗ ਮਚਿਆ ਜਿਸ ਦਾ ਵਰਣਨ ਮੈਂ ਕਿੱਥੋਂ ਤੱਕ ਕਰਾਂ। ਜਿਹੜੇ ਮੈਦਾਨ ਵਿੱਚ ਸਨਮੁਖ ਹੋ ਕੇ ਲੜੇ ਉਹ ਸ਼ਹੀਦੀਆਂ ਪਾ ਗਏ ਤੇ ਹਜ਼ਾਰਾਂ ਬੁਜ਼ਦਲ ਜੰਗ ਤੋਂ ਡਰ ਕੇ ਜਾਨਾਂ ਬਚਾ ਕੇ ਭੱਜ ਗਏ। ਹੁਣ ਦੇਖੋ, ਜਿੰਨੇ ਵੀ ਮਹਾਰਾਜ ਨੇ, ਜਦੋਂ ਆਪਾਂ ਚਮਕੌਰ ਦੀ ਜੰਗ ਹੋਈ ਹੈ ਉਹਦੇ ਬਾਬਤ ਵੀ ਬਚਨ ਆਉਂਦਾ। ਮਹਾਰਾਜ ਕਹਿੰਦੇ ਵੀ ਇਹ ਬੁਜ਼ਦਲ ਜਿਹੜੇ ਭੱਜ ਰਹੇ ਨੇ ਉਹ ਬੁਜ਼ਦਲ ਨੇ ਮੈਦਾਨ ਛੱਡ ਕੇ, ਚਾਹੇ ਉਹ ਦੂਜੀ ਫੌਜ ਦਾ ਕੋਈ ਸੂਰਮਾ, ਮਹਾਰਾਜ ਨੇ ਉਹਨੂੰ ਸੂਰਮਾ ਵੀ ਲਿਖਿਆ ਜਿਹੜਾ ਯੁੱਧ ਦੇ ਮੈਦਾਨ 'ਚ ਲੜਿਆ ਹੈ, ਕਿਉਂਕਿ ਜਿਹੜਾ ਰੱਬ ਹੁੰਦਾ, ਪਰਮਾਤਮਾ ਹੁੰਦਾ, ਉਹ ਕਿਸੇ ਪ੍ਰਤੀ ਈਰਖਾ ਨਹੀਂ ਹੁੰਦੀ ਉਹਦੇ ਮਨ ਦੇ ਵਿੱਚ। ਸੋ ਇਸ ਕਰਕੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਇਸ ਭੰਗਾਣੀ ਦੇ ਯੁੱਧ ਅੰਦਰ ਦੁਸ਼ਮਣਾਂ ਦੀ ਵੀ ਵਡਿਆਈ ਕਰਦੇ ਹਨ ਵੀ ਉਹ ਜੰਗ ਦੇ ਮੈਦਾਨ ਵਿੱਚ ਬੜੇ ਜੂਝ ਕੇ ਲੜੇ। ਜਿਹੜੇ ਭੱਜ ਗਏ ਉਹਨਾਂ ਨੂੰ ਮਹਾਰਾਜ ਨੇ ਬੁਜ਼ਦਲ ਲਿਖਿਆ ਵੀ ਮੈਦਾਨੇ ਜੰਗ ਨੂੰ ਛੱਡ ਕੇ ਭੱਜ ਗਏ। ਸੋ ਇਸ ਕਰਕੇ ਭਾਈ ਮੈਦਾਨ ਛੱਡ ਛੱਡ ਕੇ ਨਹੀਂ ਭੱਜਣਾ। ਤੇ ਅੱਜ ਲੋੜ ਹੈ ਕੌਮ ਨੂੰ, ਜਿਸ ਤਰ੍ਹਾਂ ਖਡੂਰ ਸਾਹਿਬ ਦੀ ਧਰਤੀ ਤੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਵੋਟਾਂ ਦੇ ਵਿੱਚ ਖੜੇ ਹੋਏ ਨੇ, ਆਪਾਂ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਜੇਲ੍ਹ ਦੇ ਵਿੱਚੋਂ ਰਿਹਾ ਕਰਵਾਉਣਾ ਤੇ ਫਿਰ ਉਹੀ ਸੂਰਮਾ ਜਾ ਕੇ ਪਾਰਲੀਮੈਂਟ ਦੇ ਵਿੱਚ ਗੱਜੇਗਾ। ਸੋ ਅੱਜ ਉਹ ਮੁੜ ਕੇ ਉਹ ਗਲਤੀ ਨਾ ਕਰੀਏ ਜਿਹੜੀ ਗਲਤੀ ਆਪਾਂ ਬੀਬੀ ਖਾਲੜਾ ਜੀ ਵੇਲੇ ਕੀਤੀ ਸੀ। ਸੋ ਆਪਾਂ ਸੂਰਮਿਆਂ ਦਾ ਸਾਥ ਦੇਣਾ ਹੈ ਭਾਈ, ਤੇ ਜਿਹੜੇ ਸੂਰਮੇ ਤੀਹ ਪੈਂਤੀ ਸਾਲਾਂ ਤੋਂ ਜੇਲ੍ਹਾਂ ਵਿੱਚ ਨੇ ਉਹਨਾਂ ਬੰਦੀ ਸਿੰਘਾਂ ਦੀ ਆਵਾਜ਼ ਜੇ ਕੋਈ ਚੁੱਕ ਸਕਦਾ ਹੈ ਉਹ ਇੱਕੋ ਇੱਕ ਸੂਰਮਾ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ। ਸੋ ਉਹਨਾਂ ਦਾ ਆਪਾਂ ਸਾਥ ਦੇਣਾ ਹੈ। ਸੋ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੀ ਮੁਖ ਤੋਂ ਉਚਾਰੀ ਹੋਈ ਬਾਣੀ ਸ੍ਰੀ dashmgranthsahub ਮਹਾਰਾਜ ਜੀ ਦੇ ਬਚਿੱਤਰ ਨਾਟਕ ਦੀ ਜਿਹੜੀ ਕਥਾ ਚੱਲ ਰਹੀ ਹੈ ਭੰਗਾਣੀ ਦਾ ਯੁੱਧ, ਸੋ ਮਹਾਰਾਜ ਦੀ ਕਥਾ ਇਤਿਹਾਸ ਸਾਂਝਾ ਕਰਦਿਆਂ ਬੋਲਦਿਆਂ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ, ਕਿਉਂਕਿ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਤਿੱਤੇ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾਵੇ ਕਰਨ ਵਿਚਾਰ। ਪੂਰੇ ਗੁਰੂ ਦੀ ਗੱਲ ਕਰਨ ਦੇ ਲਈ ਨਾ ਕੋਈ ਕਾਗਜ਼ ਤੇ ਨਾ ਕੋਈ ਕਲਮ ਤੇ ਨਾ ਕੋਈ ਦਵਾਤ ਬਣੀ ਹੈ। ਸੋ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੰਡਾ ਜਾ ਕੇ ਹੱਥ ਮੈਂ ਕਲਗੀ ਸੋਹੇ ਸੀਸ, ਸੋ ਹਮਰੀ ਰੱਛਿਆ ਕਰੇ ਗੁਰੂ ਕਲਗੀ ਧਰ ਜਗਦੀਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹਾਰਾਜ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ।
ਹੁਕਮ ਹੋਆ ਮਿਹਰਬਾਨ ਦਾ, ਮੈਂ ਕੋਇ ਨ ਕਿਸੈ ਜਾਣਦਾ। ਮੈਂ ਕੋਇ ਨ ਕਿਸੈ।